ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਸੀਂ ਅਗਲਾ ਸ਼ਬਦ ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਇਸ ਨੂੰ ਫੀਮੇਲ ਸਕੇਲ ਤੇ ਦੇਖਦੇ ਹਾਂ। ਸੋ ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Harjinder Singh Ji ਨੇ, srinagar ਵਾਲੇ ਭਾਈ ਸਾਹਿਬ ਜੀ। ਸੋ ਇਹ ਤਾਲ ਕੈਰਵਾ 8 ਮਾਤਰਾ ਹੈ ਜੀ। ਇਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਇਸ ਦੀਆਂ ਸੁਰਾਂ ਦੇਖਾਂਗੇ ਜੀ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਜੀ, ਇਸ ਦੀਆਂ ਸੁਰਾਂ ਫਿਰ ਇੱਕ ਵਾਰ ਦੇਖ ਲੈਂਦੇ ਹਾਂ। ਮਾਟੀ ਕੋ, ਮਾ ਤੀਵਰ ਮਾ ਤੇ ਗਾ ਕੋਮਲ, ਫਿਰ ਪੁਤਰਾ, ਪੁਤਰਾ, ਸਾ ਗਾ ਕੋਮਲ ਮਾ, ਮਾ ਤੀਵਰ, ਪੂਤਰਾ, ਫਿਰ ਕੈਸੇ, ਕੈਸੇ ਮਾ ਤੀਵਰ ਮਾ, ਨਚਤ ਹੈ, ਨਚਤ ਹੈ, ਗਾ ਕੋਮਲ ਮਾ ਗਾ ਗਾ, ਫਿਰ ਗਾ ਗਾ ਜਿਹੜਾ ਵੀ ਕੋਮਲ ਹੀ ਹੈ। ਫਿਰ ਉਸ ਤੋਂ ਬਾਅਦ ਹੈ ਜੀ ਅੱਗੇ ਪੰਕਤੀ ਦਾ ਭਾਗ ਹੈ ਦੇਖੈ ਦੇਖੈ ਸੁਨੈ ਬੋਲੈ ਦੌਰਿਓ ਫਿਰਤ ਹੈ। ਦੇਖੈ ਦੇਖੈ ਸੁਨੈ ਬੋਲੈ, ਦੇਖੈ ਦੇਖੈ ਸੁਨੈ ਬੋਲੈ, ਦੌਰਿਓ ਫਿਰਤ ਹੈ, ਦੌਰਿਓ ਫਿਰਤ ਹੈ। ਆਓ ਜੀ, ਇਸ ਦੀਆਂ ਸੁਰਾਂ ਦੇਖ ਲੈਂਦੇ ਹਾਂ। ਦੇਖੈ ਨੀ ਨੀ ਧਾ, ਸਭ ਕੋਮਲ ਹੀ ਹੈ, ਨੀ ਵੀ ਧਾ ਵੀ। ਫਿਰ ਦੇਖੈ ਦੇਖੈ ਸਾ ਤਾਰ ਸਪਤਕ ਵਿੱਚ ਹੈ, ਫਿਰ ਨੀ ਕੋਮਲ ਧਾ, ਸਾ ਨੀ ਧਾ, ਦੇਖੈ ਸੁਨੈ, ਫਿਰ ਸੁਨੈ ਪ ਮਾ ਪ ਸੁਨੈ, ਫਿਰ ਬੋਲੇ ਬੋਲੇ ਨੀ ਕੋਮਲ ਧਾ ਕੋਮਲ, ਫਿਰ ਦੌਰਿਓ ਫਿਰਤ ਹੈ, ਦੌਰਿਓ ਦੌਰਿਓ ਗਾ ਕੋਮਲ ਮਾ, ਫਿਰ ਫਿਰਤ ਹੈ, ਫਿਰਤ ਹੈ, ਮਾ ਤੀਵਰ ਮਾ ਗਾ ਕੋਮਲ, ਫਿਰ ਮਾਟੀ ਕੋ ਪੁਤਰਾ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਫਿਰ ਉਸ ਤੋਂ ਬਾਅਦ ਅੰਤਰਾ ਸ਼ੁਰੂ ਹੁੰਦਾ ਜੀ ਇੱਥੋਂ ਦੀ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਸੋ ਇਸ ਨੂੰ ਹੁਣ ਗਾਇਨ ਕਰਕੇ ਦੇਖ ਲੈਣਾ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਆਓ ਜੀ, ਸੁਰਾਂ ਦੇਖ ਲੈਂਦੇ ਹਾਂ। ਜਬ ਕਛ, ਠੀਕ ਹੈ ਜੀ, ਨੀ ਨੀ ਸਾ, ਜਬ ਕਛ ਨੀ ਨੀ ਸਾ, ਫਿਰ ਪਾਵੈ, ਪਾਵੈ ਸਾ ਔਰ ਗਾ ਕੋਮਲ, ਸਾ ਔਰ ਗਾ ਦੋਨੋਂ ਹੀ ਤਾਰ ਸਪਤਕ ਵਿੱਚ ਹੈ। ਤਬ ਗਾ ਗਾ, ਗਾ ਕੋਮਲ ਹੈ ਦੋਨੋਂ ਵਾਰੀ। ਗਰਬ ਰੇ ਕੋਮਲ ਸਾ ਸਾ, ਫਿਰ ਕਰਤ ਹੈ, ਕਰਤ ਹੈ, ਰੇ ਕੋਮਲ ਨੀ ਕੋਮਲ ਤੇ ਸਾ ਨੀ, ਸਾ ਤਾਰ ਸਪਤਕ ਵਿੱਚ ਹੈ। ਉੱਪਰ ਸਾਰੀ ਸੁਰਾਂ ਲਿਖੀਆਂ ਹਨ, ਤਾਂ ਆਪ ਨੂੰ ਇਤਨਾ ਜ਼ਿਆਦਾ ਮੇਰੇ ਖਿਆਲ ਡਿਟੇਲ ਬੋਲਣ ਦੀ ਵੀ ਜ਼ਰੂਰਤ ਨਹੀਂ ਹੈ ਕਿ ਇਹ ਤਾਰ ਸਪਤਕ ਹੈ ਕਿ ਨਹੀਂ, ਕਿਉਂਕਿ ਜਿਸ ਦੇ ਉੱਪਰ ਬਿੰਦੀ ਹੈ ਉਹ ਤਾਰ ਸਪਤਕ ਹੈ। ਸੋ ਫਿਰ ਵੀ ਚਲੋ ਮਹਾਰਾਜ ਕਿਰਪਾ ਕਰਨ। ਸੋ ਅਗਲੀ ਪੰਕਤੀ ਹੈ ਸਾਧ ਸੰਗਤ ਜੀ, ਮਾਇਆ ਗਈ ਤਬ ਰੋਵਨ ਲਗਤ ਹੈ। ਤੋ ਇਸ ਨੂੰ ਬਿਲਕੁਲ ਸੇਮ ਹੀ ਸੇਮ ਗਾਉਣਾ ਹੈ ਜਿੱਦਾਂ ਜਬ ਕਿਛ ਪਾਵੇ ਤਬ ਗਰਬ ਕਰਤ ਹੈ। ਸੋ ਇਸ ਦੀਆਂ ਸੁਰਾਂ ਅਸੀਂ ਨਹੀਂ ਬੋਲਾਂਗੇ ਤੇ ਵੈਸੇ ਆਪ ਨੂੰ ਟਿਊਟੋਰੀਅਲ ਵਿੱਚ ਮਿਲ ਜਾਣਗੀਆਂ ਇਸ ਦੀਆਂ ਸੁਰਾਂ, ਤਾਂ ਇਸ ਨੂੰ ਸਿਰਫ ਗਾਇਨ ਕਰਕੇ ਦੇਖ ਲੈਂਦੇ ਹਾਂ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਹੁਣ ਇਸ ਨੂੰ ਦੇਖ ਲਓ ਅਗਲੀ ਪੰਕਤੀ, ਮਾਇਆ ਗਈ ਤਬ ਰੋਵਨ ਲਗਤ ਹੈ। ਠੀਕ ਹੈ ਜੀ, ਤਾਂ ਇਸ ਨੂੰ ਫਿਰ ਹੁਣ ਦੁਬਾਰਾ ਅਸੀਂ ਇਸ ਨੂੰ ਪੜ੍ਹਨਾ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਤਾਂ ਇਸ ਨੂੰ ਦੇਖ ਲੈਂਦੇ ਹਾਂ ਪਹਿਲੇ ਗਾਇਨ ਕਰਕੇ ਫਿਰ ਸੁਰਾਂ। ਆਓ ਜੀ। ਮਾਇਆ ਗਈ ਤਬ ਰੋਵਨ ਲਗਤ ਹੈ। ਆਓ ਇਸ ਨੂੰ ਸੁਰਾਂ ਦੇਖ ਲੈਂਦੇ ਹਾਂ। ਮਾਇਆ ਨੀ ਕੋਮਲ ਰੇ ਔਰ ਸਾ, ਨੀ ਔਰ ਰੇ ਕੋਮਲ ਹੈ, ਤਾਰ ਸਪਤਕ ਵਿੱਚ ਹੈ ਰੇ ਸਾ। ਮਾਇਆ ਗਈ ਨੀ ਧਾ ਤਬ ਧਾ ਧਾ ਰੋਵਨ ਮਾ, ਮਾ ਤੀਵਰ ਧਾ ਕੋਮਲ ਲਗਤ ਹੈ, ਲਗਤ ਹੈ ਮਾ ਤੀਵਰ ਮਾ ਮਾ ਗ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਗਲਾ ਸ਼ਬਦ ਹੈ ਜੀ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਇਹ ਹੁਣ ਅਸੀਂ Male Scale ਤੇ ਦੇਖਦੇ ਹਾਂ। ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Harjinder Singh Ji srinagar ਵਾਲੇ, ਤਾਲ ਕੈਰਵਾ 8 ਮਾਤਰਾ। ਸੋ ਇਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ। ਆਓ ਕਰੋ ਕਿਰਪਾ ਸਾਧ ਸੰਗਤ ਜੀ, ਦਿਓ ਆਗਿਆ। ਵਾਹਿਗੁਰੂ ਵਾਹਿਗੁਰੂ।
ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਪਹਿਲੇ ਇਤਨਾ ਕਰਦੇ ਹਾਂ, ਫਿਰ ਇਸ ਦੀਆਂ ਹੁਣ ਸੁਰਾਂ ਦੇਖਦੇ ਹਾਂ। ਮਾਟੀ ਕੋ, ਮਾਟੀ ਕੋ, ਮਾ ਤੀਵਰ ਮਾ, ਫਿਰ ਗ ਕੋਮਲ, ਮਾ ਮਾ ਗ, ਮਾਟੀ ਕੋ, ਠੀਕ ਹੈ ਜੀ, Putra, ਪੁਤਰਾ, ਸਾ ਗ ਕੋਮਲ ਮਾ, ਫਿਰ ਮਾ ਤੀਵਰ, Putra, ਪੁਤਰਾ ਕੈਸੇ, ਕੈਸੇ, ਮਾ ਤੀਵਰ ਤੇ ਮਾ, ਕੈਸੇ ਨਚਤ ਹੈ। ਨਚਤ, ਗ ਕੋਮਲ ਮਾ ਤੇ ਗ ਕੋਮਲ, ਗ ਮਾ ਗ, ਨਚਤ ਹੈ ਵਾਸਤੇ ਗ ਕੋਮਲ। ਉਸ ਤੋਂ ਬਾਅਦ ਦੇਖੈ ਦੇਖੈ ਸੁਨੈ ਬੋਲੇ। ਇਸਨੂੰ ਪਹਿਲੇ ਸੁਰਾਂ ਦੇਖ ਲੈਂਦੇ ਹਾਂ। ਦੇਖੈ, ਨੀ ਨੀ ਧਾ ਦੋਨੋਂ ਕੋਮਲ ਹਨ। ਦੇਖੈ, ਸਾ ਤਾਰ ਸਪਤਕ ਵਿੱਚ ਔਰ ਨੀ ਧਾ, ਸਾ ਨੀ ਧਾ, ਦੇਖੈ, ਠੀਕ ਹੈ ਜੀ। ਸੁਨੈ, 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 ਪ ਮ ਪ, ਸੁਨੈ। ਬੋਲੇ, ਨੀ ਧਾ ਕੋਮਲ ਦੋਨੋਂ। ਫਿਰ ਉਸ ਤੋਂ ਬਾਅਦ ਹੈ ਦੌਰਿਓ ਫਿਰਤ ਹੈ, ਦੌਰਿਓ ਫਿਰਤ ਹੈ, ਠੀਕ ਹੈ ਜੀ। ਦੌਰਿਓ ਫਿਰਤ, ਦੌਰਿਓ ਵਾਸਤੇ ਗ ਕੋਮਲ, ਦੌਰਿਓ, ਦੌਰਿਓ, ਸੌਰੀ, ਗ ਕੋਮਲ ਤੇ ਮ, ਦੌਰਿਓ, ਦੌਰਿਓ, ਫਿਰ ਫਿਰਤ ਹੈ, ਫਿਰਤ ਹੈ, ਮ ਤੀਵਰ ਮ ਔਰ ਗ ਕੋਮਲ, ਫਿਰਤ ਹੈ। ਫਿਰ ਮਾਟੀ ਕੋ ਪੁਤਰਾ। ਆਓ ਜੀ ਹੁਣ ਅੰਤਰਾ ਦੇਖਦੇ ਹਾਂ। ਜਬ ਕਿਛ ਪਾਵੇ ਤਬ ਗਰਬ ਕਰਤ ਹੈ। ਜਬ ਕਿਛ ਪਾਵੈ ਤਬ ਗਰਬ ਕਰਤ ਹੈ। ਆਓ ਜੀ ਸੁਰਾਂ ਦੇਖ ਲੈਂਦੇ ਹਾਂ। ਜਬ ਕਿਛ, ਨੀ ਨੀ ਸਾ, ਨੀ ਨੀ ਕੋਮਲ ਹੈ, ਫਿਰ ਪਾਵੈ, ਪਾਵੈ, ਸਾ ਔਰ ਗ ਕੋਮਲ ਦੋਨੋਂ ਤਾਰ ਸਪਤਕ ਵਿੱਚ ਹਨ। ਤਬ, ਤਬ ਗ ਗ ਕੋਮਲ ਦੋਨੋਂ ਤਾਰ ਸਪਤਕ ਵਿੱਚ। ਤਬ ਗਰਬ, ਰੇ ਕੋਮਲ, ਸਾ ਸਾ, ਤਾਰ ਸਪਤਕ ਵਿੱਚ ਗਰਬ, ਫਿਰ ਕਰਤ ਹੈ, ਕਰਤ ਹੈ, ਕਰਤ ਹੈ, ਰੇ ਕੋਮਲ, ਨੀ ਸਾ ਨੀ, ਕਰਤ ਹੈ। ਅੱਛਾ ਜੀ, ਫਿਰ ਇਸ ਤੋਂ ਬਾਅਦ ਅਗਲੀ ਪੰਕਤੀ ਹੈ ਮਾਇਆ ਗਈ ਤਬ ਰੋਵਨ ਲਗਤ ਹੈ। ਇਸ ਦੀ ਬਿਲਕੁਲ ਹੀ ਸੁਰਾਂ ਇੱਕਦਮ ਸੇਮ ਟੂ ਸੇਮ ਹਨ, ਤਾਂ ਆਪ ਨੂੰ ਗਾਇਨ ਕਰਕੇ ਦਿਖਾ ਦਿੰਦੇ ਹਾਂ, ਫਿਰ ਆਪ ਨੂੰ ਦਿੱਕਤ ਨਹੀਂ ਆਏਗੀ, ਤਾਂ ਆਪ ਸੇਮ ਸੁਰਾਂ ਯੂਜ਼ ਕਰ ਸਕਦੇ हैं। ਹੁਣ ਦੇਖੋ ਜੀ, ਜਬ ਕਿਛ ਪਾਵੇ ਤਬ ਗਰਬ ਕਰਤ ਹੈ, ਤਾਂ ਫਿਰ ਉਸ ਤੋਂ ਬਾਅਦ ਮਾਇਆ ਗਈ ਤਬ ਰੋਵਨ ਲਗਤ ਹੈ, ਆਪ ਨੂੰ ਗਾ ਕੇ ਦਿਖਾ ਦਿੰਦੇ ਹਾਂ। ਜਬ ਕਿਛ ਪਾਵੈ ਤਬ ਗਰਬ ਕਰਤ ਹੈ। ਹੁਣ ਦੇਖੋ, ਮਾਇਆ ਗਈ ਤਬ ਰੋਵਨ ਲਗਤ ਹੈ। ਠੀਕ ਹੈ ਜੀ, ਹੁਣ ਮਾਇਆ ਗਈ ਤਬ ਰੋਵਨ ਲਗਤ ਹੈ, ਫਿਰ ਇਸ ਨੂੰ ਦੁਬਾਰਾ ਬੋਲਣਾ ਹੈ, ਉਸ ਨੂੰ ਅਸੀਂ ਦੇਖ ਲੈਂਦੇ ਹਾਂ, ਉਸ ਦੀਆਂ ਸੁਰਾਂ ਦੇਖਦੇ ਹਾਂ। ਮਾਇਆ ਗਈ ਤਬ ਰੋਵਨ ਲਗਤ ਹੈ। ਸੋ ਆਓ ਜੀ ਇਸ ਨੂੰ ਦੇਖੀਏ। ਮਾਇਆ, ਨੀ ਕੋਮਲ, ਰੇ ਤਾਰ ਸਪਤਕ ਵਿੱਚ ਕੋਮਲ ਤੇ ਸਾ ਤਾਰ ਸਪਤਕ ਵਿੱਚ। ਉੱਪਰ ਵੀ ਸੁਰਾਂ ਲਿਖੀਆਂ ਹਨ, ਆਪ ਨੂੰ ਕਾਫੀ ਆਸਾਨੀ ਹੋਏਗੀ ਇਸ ਨੂੰ ਸਮਝਣ ਵਾਸਤੇ। ਸੋ ਇਸ ਲਈ ਬਹੁਤ ਜ਼ਿਆਦਾ ਡਿਟੇਲਸ ਵਿੱਚ ਸੁਰਾਂ ਨੂੰ ਨਹੀਂ ਬੋਲ ਰਹੇ, ਸਿਰਫ ਇੱਕ ਵਾਰੀ ਬੋਲ ਕੇ ਆਪਾਂ ਅੱਗੇ ਵਧਾਂਗੇ। ਮਾਇਆ, ਠੀਕ ਹੈ ਨਾ, ਹੋ ਗਿਆ। ਗਈ ਗਈ ਗਈ, ਨੀ ਧਾ ਦੋਨੋਂ ਕੋਮਲ ਹਨ। ਮਾਇਆ ਗਈ, ਠੀਕ ਹੈ ਜੀ। ਤਬ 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 ਧਾ ਧਾ ਕੋਮਲ ਦੋਨੋਂ ਵਾਰੀ। ਰੋਵਨ, ਮਾ ਮਾ ਤੀਵਰ ਧਾ ਕੋਮਲ, ਤਬ ਰੋਵਨ, ਇੰਨਾ ਹੋ ਗਿਆ। ਫਿਰ ਹੁਣ ਲਗਤ ਹੈ, ਲਗਤ ਹੈ, ਮਾ ਤੀਵਰ ਮਾ ਮਾ ਗ, ਲਗਤ ਹੈ, ਤਬ ਰੋਵਨ ਲਗਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ।